ਚੁਣੇ ਗਏ ਸੀਗੇ, ਉੱਥੇ ਜਾ ਕੇ ਆਏ ਆ, ਮੌਕਾ ਦੇਖ ਕੇ ਆਏ ਆ। ਫਿਲਹਾਲ ਉੱਥੇ ਕੁਛ ਨਹੀਂ, 10-12 ਕੁਰਸੀਆਂ ਪਈਆਂ ਨੇ। ਸਾਨੂੰ ਨਹੀਂ ਪਤਾ ਉਹ ਹੁਣ ਭਜਾਏ ਨੇ ਜਾਂ ਅੱਧਾ ਘੰਟਾ ਪਹਿਲਾਂ ਜਾਂ ਘੰਟਾ ਪਹਿਲਾਂ ਚਲੇ ਗਏ ਨੇ, ਠੀਕ ਹੈ ਨਾ? ਆਪਣਾ ਮੋਟਿਵ ਉਹਨਾਂ ਨਾਲ ਉਲਝਣਾ ਨਹੀਂ ਸੀਗਾ। ਆਪਣਾ ਮੋਟਿਵ ਸੀਗਾ ਗੰਦੇ ਪਾਣੀ, ਜਿਹੜੇ ਕਾਲੇ ਪਾਣੀਆਂ ਨੂੰ, ਇਹਨੂੰ ਸਰਕਾਰ ਦੀ ਕੰਨੀ ਕੱਢਣਾ ਵੀ ਇਹ ਜਿਹੜੇ ਪਾਣੀ ਗੰਦੇ ਡੈਂਗਾਂ ਦੇ ਪੈ ਰਹੇ ਨੇ, ਹੁਣ ਉੱਥੇ ਤੁਸੀਂ ਰੋਕਿਆ ਕਿਉਂ ਨਾ? ਉਹਨੂੰ ਬੰਨ੍ਹ ਲਾਉਣ ਦਾ ਅੱਜ ਜਿਹੜਾ ਪ੍ਰੋਗਰਾਮ ਲੱਖੇ ਸਿਧਾਣੇ ਤੇ ਅੰਕੋਜ ਮਾਨ ਵੱਲੋਂ ਦਿੱਤਾ ਗਿਆ ਸੀਗਾ, ਉਹ ਪ੍ਰੋਗਰਾਮ ਉਲੀਕ ਕੇ ਉੱਥੇ ਜਾ ਕੇ ਆਏ ਆ। ਇਸ ਟਾਈਮ ਉੱਥੇ ਕੋਈ ਨਹੀਂ ਹੈਗਾ ਵਾ, ਉੱਥੇ ਸਾਰੇ ਜਾ ਚੁੱਕੇ ਨੇ।
ਬੋਲੇ ਸੋ ਨਿਹਾਲ। ਜਿੰਨੇ ਵੀ ਵੀਰ ਇੱਥੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ। ਕਿਸੇ ਨੇ ਵੀ ਇਸ ਗੱਲ ਦਾ ਹਜੇ ਮਨ ਦੇ ਵਿੱਚ ਇਹ ਗੱਲ ਨਹੀਂ ਲਿਆਉਣੀ ਵੀ ਅਸੀਂ ਉਸ ਪਾਣੀ ਨੂੰ ਨਹੀਂ ਰੋਕ ਸਕੇ। ਇਹ ਸਰਕਾਰਾਂ ਨੂੰ ਤੁਸੀਂ ਨੰਗਾ ਕਰ ਚੱਲੇ ਹੋ। ਇਹ ਤੁਹਾਡੀ ਬਹੁਤ ਵੱਡੀ ਜਿੱਤ ਹੈ। ਇਹ ਪੂਰੀ ਦੁਨੀਆ ਦੇਖਦੀ ਆ। ਆਹ ਵੀਡੀਓ ਵੀ ਤੁਹਾਡਾ ਪੂਰੀ ਦੁਨੀਆ ਨੇ, ਇੰਟਰਨੈਸ਼ਨਲ ਬਰਾਦਰੀ ਨੇ ਦੇਖਣਾ, ਭਾਈਚਾਰੇ ਨੇ, ਕਿ ਸਰਕਾਰ ਜਿਹੜੀ ਆ ਉਹ ਜਿਹੜਾ ਇੰਡਸਟਰੀ ਦੇ ਹੱਕ ਵਿੱਚ ਖੜੀ ਆ ਔਰ ਪੰਜਾਬ ਦੀ ਜਨਤਾ ਦੇ ਖਿਲਾਫ ਖੜੀ ਆ। ਔਰ ਇਹ ਸਰਕਾਰ ਨੰਗੀ ਕਰਨੀ ਸੀ, ਤੁਸੀਂ ਨੰਗੀ ਕਰ ਦਿੱਤੀ ਹੈ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹਾਂ, ਇੱਕ ਗੱਲ ਇਹ ਵੀ ਆ, ਸਾਰੇ ਵੀਰਾਂ ਨੂੰ ਬੇਨਤੀ ਆ, ਜਿਹੜੇ ਨਹੀਂ ਆਏ, ਬਹੁਤ ਕੁਝ ਤਾਂ ਵੀਰ ਰੋਕ ਲਏ ਨੇ ਪੁਲਿਸ ਨੇ, ਪ੍ਰਸ਼ਾਸਨ ਨੇ ਰੋਕੇ ਨੇ, ਔਰ ਜਿਹੜੇ ਵੀਰ ਆਏ ਨਹੀਂ, ਉਹਨਾਂ ਨੂੰ ਵੀ ਬੇਨਤੀ ਆ ਕਿ ਅੱਗੇ ਵਾਸਤੇ ਆਇਆ ਜ਼ਰੂਰ ਕਰੋ, ਕਿਉਂਕਿ ਚਾਹੇ ਆਪਣਾ ਇਕੱਠ ਜਿਹੜਾ ਇੱਥੇ ਥੋੜਾ ਸੀ, ਕਿਉਂਕਿ ਪੂਰੇ ਪੰਜਾਬ ਦੀ ਪੁਲਿਸ ਨੇ ਇਹਨਾਂ ਨੇ ਲੁਧਿਆਣੇ ਲਾਈ ਹੋਈ ਆ, ਠੀਕ ਹੈ ਨਾ? ਫਿਰ ਵੀ ਜਿੰਨਾ ਵੀ ਇਕੱਠ ਸੀਗਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਜਿਹੜੀ ਰਣਨੀਤੀ ਆ ਲੱਖੇ ਸਿਧਾਣੇ ਹੋਣੀਂ ਜਾਂ ਜਿਹੜੀਆਂ ਹੋਰ ਜਿਹੜੀਆਂ ਆਪਣੀਆਂ ਹੈਗੀਆਂ ਨੇ ਯੂਨੀਅਨ, ਉਹ ਦੇਣੀ ਆ, ਉਹਦੇ ਉੱਤੇ ਅੱਗੇ ਵੀ ਆਪਾਂ ਫੁੱਲ ਚੜਾਵਾਂਗੇ। Lakha Sidhana ਜਿੰਦਾਬਾਦ! ਜਨਤਾ ਦਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬੋਲੇ ਸੋ ਨਿਹਾਲ।
ਇੱਕ ਮੇਰੀ ਹੋਰ ਬੇਨਤੀ ਆ ਵੀਰਾਂ ਨੂੰ, ਜਿੰਨੇ ਵੀ ਪੰਜਾਬੀ ਵੀਰ ਆਪਣੇ ਆਏ ਆ, ਜਦੋਂ ਵੀ ਅੱਗੇ ਵਾਸਤੇ Lakha Sidhana ਆਪਾਂ ਨੂੰ ਮੈਸੇਜ ਕਰੂਗਾ,
ਪੰਜਾਬ ਦੇ ਹੱਕ ਦੀ ਗੱਲ ਤੇ ਕੋਈ ਵੀ ਆਵਾਜ਼ ਦਊਗਾ, ਆਪਾਂ ਪੰਜਾਬੀਓ ਇਕੱਠੇ ਹੋਣਾ ਵਾ, ਆਪਾਂ ਪੰਜਾਬ ਬਚਾਉਣਾ। ਇਹ ਪਾਣੀ ਸਾਰਿਆਂ ਨੇ ਪੀਣਾ ਵਾ, ਨਹੀਂ ਆਪਣੀ ਜਨਰੇਸ਼ਨ ਬਚਣੀ ਨਹੀਂ, ਚਾਹੇ ਕੋਈ ਵੀ ਆ, ਠੀਕ ਹੈ ਨੀ?
ਸਾਡੇ ਨਾ ਆਹ ਹੁਣ ਜਿੰਨਾ ਵੀ ਤੁਹਾਡਾ ਮੀਡੀਆ ਖੜਾ,
ਸਾਰੇ ਵੀਰਾਂ ਨੂੰ ਬੇਨਤੀ ਹੈ।
ਆਹ ਦੇਖੋ, ਤੁਹਾਡੇ ਸਾਹਮਣੇ ਆਹ ਮਾਤਾ ਜੀ ਖੜੇ ਨੇ, ਇਹ ਕਹਿੰਦੇ 50 ਬੰਦੇ ਕੈਂਸਰ ਦੇ ਪੇਸ਼ੈਂਟ ਸਾਡੇ ਮਹੱਲੇ 'ਚ ਨੇ। ਇਹਦਾ ਜ਼ਿੰਮੇਵਾਰ ਕੌਣ ਆ? ਕੀ ਮਰ ਚੁੱਕੇ ਨੇ 50 ਬੰਦੇ ਕੈਂਸਰ ਨਾਲ। ਇਹ ਸਰਕਾਰ ਨੂੰ ਚਾਹੀਦਾ ਨਹੀਂਗਾ। ਅੱਜ ਤੁਹਾਡੇ ਸਾਰੇ ਸਹਿਯੋਗ, ਵੀਰਾਂ ਦੇ ਇਕੱਠ ਦੇ ਸਹਿਯੋਗ ਨਾਲ ਅਸੀਂ ਜਿੰਨੇ ਜੋਗੇ ਸੀਗੇ ਉੱਥੇ ਬੰਨ੍ਹ ਲਾ ਕੇ ਆਏ ਆ। ਬਾਕੀ ਪ੍ਰੋਗਰਾਮ ਉਲੀਕਿਆ ਜਾਊਗਾ ਸਾਰੀ ਉੱਪਰਲੀਆਂ ਜਥੇਬੰਦੀਆਂ ਨਾਲ ਗੱਲਬਾਤ ਕਰਕੇ। ਹੁਣ ਆਪਾਂ ਜਿਵੇਂ ਪ੍ਰੋਗਰਾਮ ਬਣੂਗਾ, ਅਗਲੀ ਵਾਰ ਦੱਸਿਆ ਜਾਊਗਾ। ਹੁਣ ਆਪਾਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਸ਼ਾਂਤਮਈ ਆਪਣੇ ਆਪਣੇ ਘਰਾਂ ਨੂੰ ਜਾਣਾ ਵਾ।
ਸਾਰਿਆਂ ਨੂੰ ਬੇਨਤੀ ਆ ਕਿ ਅੱਗੇ ਤੋਂ ਹੁੰਮ ਹੁਮਾ ਕੇ ਪਹੁੰਚਿਆ ਕਰੋ ਵੀਰੋ। ਜਿਹੜੇ ਨਹੀਂ ਵੀ ਪਹੁੰਚ ਸਕੇ, ਉਹਨਾਂ ਨੂੰ ਵੀ ਬੇਨਤੀ ਆ ਕਿ ਥੋੜਾ ਜਿਹਾ ਜਿਗਰਾ ਕਰੋ। ਇੱਥੇ ਪਰਚਿਆਂ ਨਾਲ ਜਾਂ ਡਾਂਗਾਂ ਖਾਣ ਨਾਲ ਕੁਝ ਨਹੀਂ ਹੋਣ ਲੱਗਿਆ। ਮਰਨਾ ਤਾਂ ਅੱਜ ਵੀ ਆ, ਮਰਨਾ ਕੱਲ ਵੀ ਆ।
ਖਾਲਸਾ ਚੜ੍ਹਦੀ ਕਲਾ 'ਚ ਹੁੰਦਾ ਤੇ ਚੜ੍ਹਦੀ ਕਲਾ 'ਚ ਰਹੂਗਾ। ਬੋਲੇ ਸੋ ਨਿਹਾਲ।
ਇੱਕ ਬੇਨਤੀ ਹੋਰ ਆ ਤੁਹਾਡੇ ਪੱਤਰਕਾਰਾਂ ਦੇ ਮਾਧਿਅਮ ਰਾਹੀਂ। ਇੱਕ ਮਿੰਟ ਬਾਈ ਜੀ, ਬਾਈ ਜੀ, ਇੱਕ ਮਿੰਟ। ਪੱਤਰਕਾਰੋ ਵੀਰੋ, ਤੁਸੀਂ ਨਾ ਇਹ ਜਿਹੜੀ ਗੱਲ ਤੁਹਾਡੇ ਦਾ ਮਾਧਿਅਮ ਰਾਹੀਂ ਮੈਂ ਪੰਜਾਬ ਦੀ ਜਨਤਾ ਨੂੰ ਕਹਿਣੀ ਚਾਹੁੰਦਾ ਮੈਂ, ਜਿੱਥੇ ਜਿੱਥੇ ਵੀ ਪੰਜਾਬੀ ਬੈਠਾ ਵਾ ਔਰ ਦੇਸ਼ ਦੀ ਜਨਤਾ ਬੈਠੀ ਆ, ਲੱਖੇ ਸਿਧਾਣੇ ਦੇ ਖਿਲਾਫ ਬਹੁਤ ਸਾਰੇ ਵੀਰ ਜਿਹੜੇ ਆ ਕਮੈਂਟ ਕਰਦੇ ਨੇ, Lakha Sidhana ਇੰਜ ਆ ਨਾ ਕਰ। ਇਹ ਕੌਣ ਲੋਕ ਨੇ? ਇਹ ਸਰਕਾਰਾਂ ਦਾ ਜਿਹੜਾ ਹੈਗਾ ਇਹਨਾਂ ਦਾ ਆਪਣੇ ਜਿਹੜੇ ਬੰਦੇ ਰੱਖੇ ਹੋਏ ਨੇ, ਉਹਦੇ ਤੇ ਗਲਤ ਕਮੈਂਟ ਕਰਨੇ, ਇਹਨਾਂ ਦੀਆਂ ਗੱਲਾਂ ਤੇ ਯਕੀਨ ਨਾ ਕਰੋ। ਸਮਝੇ ਨਾ? ਇਹ ਇਹਨਾਂ ਦਾ IT cell ਆ ਸਰਕਾਰਾਂ ਦਾ, ਇੰਡਸਟਰੀ ਵਾਲਿਆਂ ਦਾ, ਜਿਹੜੇ ਉਹਦੇ ਖਿਲਾਫ, ਲੱਖੇ ਦੇ ਖਿਲਾਫ ਜਿਹੜੇ ਬੋਲਦੇ ਨੇ। ਲੱਖਾ ਬਹੁਤ ਵਧੀਆ ਮੁੰਡਾ। ਤੁਸੀਂ ਮੈਨੂੰ ਦੱਸੋ, ਜਿਹੜੀਆਂ ਪੰਜਾਬ ਦੀਆਂ ਬਾਕੀ ਪਾਰਟੀਆਂ ਨੇ, ਅੱਜ ਤੁਸੀਂ ਦੱਸੋ ਕਿੱਥੇ ਨੇ ਉਹ? ਕੋਈ ਬੋਲਦਾ? ਕੋਈ ਪਾਣੀ ਦੀ ਖਾਤਰ ਬੋਲਦਾ? ਕੋਈ ਥੋੜੀ ਗੰਦੀ ਹਵਾ ਦੇ ਲਈ ਬੋਲਦਾ? ਗੰਦੇ ਪਾਣੀ ਦੀ ਬੋਲਦਾ?
ਸਾਡੀ ਲੜਾਈ ਨੂੰ ਸਾਡੀ ਲੜਾਈ ਦਾ ਮੋਟਿਵ ਬਦਲਤਾ।
ਪੰਜਾਬ ਦੇ ਕਿਸੇ ਮੁੱਦੇ ਲਈ ਬੋਲਦਾ? ਐਵੇਂ ਨਾ ਇਹਨਾਂ ਦੀਆਂ ਗੱਲਾਂ ਵਿੱਚ ਆਇਆ ਕਰੋ।
ਸਾਡੀ ਲੜਾਈ ਦਾ
ਮੇਰੇ ਚਾਰ ਕਮਰੇ ਚਾਰੇ
ਸਾਡੀ ਲੜਾਈ ਦਾ ਮੋਟਿਵ ਬਦਲਤਾ। ਇੱਥੇ ਪ੍ਰਵਾਸੀ ਵਰਸਸ ਪੰਜਾਬੀ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ। ਅਸੀਂ ਪਾਣੀਆਂ ਦੀ ਗੱਲ ਕਰਦੇ ਆ, ਗੰਦਲੇ ਪਾਣੀ, ਗੰਦੇ ਪਾਣੀ ਦੀ ਗੱਲ ਕੀਤੀ ਆ ਤੇ ਉਹ ਗੱਲ ਦੇ ਪਹਿਰਾ ਦੇਵਾਂਗੇ। ਤੇ ਹੁਣ ਆਪਾਂ ਸਾਰੇ ਨੇ ਸ਼ਾਂਤਮਈ ਚੱਲਣਾ, ਜੈਕਾਰੇ ਛੱਡਣੇ ਆ, ਸਰਕਾਰ ਮੁਰਦਾਬਾਦ ਦੇ ਨਾਅਰੇ ਲਾ ਕੇ ਇੱਥੋਂ ਆਪਾਂ ਚਾਲੇ ਪਾਉਣੇ ਆ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬੋਲੇ ਸੋ ਨਿਹਾਲ!
ਬੋਲੇ ਸੋ ਨਿਹਾਲ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਦੇਸ਼ ਲਈ ਮਰ ਜਾਂਗੇ ਤਾਂ ਕੋਈ ਗੱਲ ਨਹੀਂ ਬਾਈ, ਫੋਟੋ ਹੀ ਲਾ ਦੇਣੀ ਪਿੰਡ।